ਸਾਰੇ ਲੁਧਿਆਣਾ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਨਾਨਕ ਦੇ 555ਵੇਂ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਰੋਟਰੀ ਕਲੱਬ ਵੱਲੋਂ ਸੀਨੀਅਰ ਸਿਟੀਜ਼ਨ ਹੋਮ BRS ਨਗਰ ਦੇ ਵਿੱਚ ਪਾਠ, ਕੀਰਤਨ ਤੇ ਲੰਗਰ ਦਾ ਪ੍ਰਬੰਧ ਕੀਤਾ ਗਿਆ। ਇਹ ਇੱਕ ਬਹੁਤ ਚੰਗਾ ਉਪਰਾਲਾ ਵਾ। ਬਾਬੇ ਨਾਨਕ ਦੀਆਂ ਸਿੱਖਿਆਵਾਂ ਸਾਨੂੰ ਸਰਬ ਧਰਮ ਮੰਨਣ ਨੂੰ ਪ੍ਰੇਰਿਤ ਕਰਦੀਆਂ ਨੇ, ਕਿਰਤ ਕਰਨ ਨੂੰ ਪ੍ਰੇਰਿਤ ਕਰਦੀਆਂ ਨੇ। ਔਰ ਮੈਂ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਬਾਬਾ ਨਾਨਕ ਜੀ, ਗੁਰੂ ਨਾਨਕ ਜੀ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਸਾਨੂੰ ਆਪਸੀ ਭਾਈਚਾਰਾ ਵਧਾਉਂਦੇ ਹੋਏ ਕਿਰਤ ਕਰੋ, ਸਾਰੇ ਧਰਮਾਂ ਦਾ ਸਤਿਕਾਰ ਕਰੋ। ਤੇ ਮੈਂ ਰੋਟਰੀ ਕਲੱਬ ਵੱਲੋਂ ਸਾਰੇ ਲੁਧਿਆਣਾ ਵਾਸੀਆਂ ਨੂੰ ਇਸ 555ਵੇਂ ਗੁਰਪੁਰਬ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਉਮੀਦ ਕਰਦਾ ਕਿ ਸਾਡਾ ਪੰਜਾਬ ਤਰੱਕੀ ਕਰੂਗਾ। ਧੰਨਵਾਦ।
ਅੱਜ ਰਾਜਗੁਰੂ ਨਗਰ ਵਿਖੇ ਲੁਧਿਆਣਾ ਨਾਰਥ ਦੇ ਰੋਟਰੀ ਕਲੱਬ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਪ੍ਰਗਟ ਦਿਵਸ ਦੇ ਉਪਲਕਸ਼ ਦੇ ਵਿੱਚ ਜੋ ਗੁਰੂ ਸਾਹਿਬ ਦਾ ਅੱਜ ਇੱਥੇ ਸਮਾਗਮ ਰੱਖਿਆ ਗਿਆ ਸੀ, ਉਹ 'ਚ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਔਰ 'ਚ ਮੈਨੂੰ ਦਾਸ ਨੂੰ ਵੀ ਆਉਣ ਦਾ, ਇੱਥੇ ਸ਼ਿਰਕਤ ਕਰਨ ਦਾ ਮੌਕਾ ਮਿਲਿਆ ਔਰ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਸਭ ਦੀ ਤੰਦਰੁਸਤੀ ਦੀ ਮੰਗਲ ਕਾਮਨਾ ਕੀਤੀ ਹੈ ਔਰ ਤੰਦਰੁਸਤ ਪੰਜਾਬ ਰਹਿਣ ਵਾਸਤੇ ਬੇਨਤੀ ਲਾਈਆਂ ਨੇ। ਔਰ ਉਹਦੇ ਨਾਲ ਨਾਲ ਜੋ ਵੀ ਇੱਥੋਂ ਦੇ ਕੰਮ ਹੋਣ ਵਾਲੇ ਨੇ, ਉਹ ਮੈਨੂੰ ਰੋਟੇਰੀਅਨ ਜੇ ਸਾਡੇ ਗਵਰਨਰ ਸਾਹਿਬ ਨੇ, ਉਹਨਾਂ ਨੇ ਇੱਕ ਅੱਧੇ 'ਚ ਮੈਨੂੰ ਸਾਰੀ ਡਿਟੇਲ ਦੇ ਦੇਣਗੇ। ਉਹ 'ਚ ਜੋ ਵੱਧ ਤੋਂ ਵੱਧ ਅਸੀਂ ਇੱਥੇ ਕੰਮ ਕਰ ਸਕਦੇ ਹੋਏ ਤੇ ਜ਼ਰੂਰ ਕਰਦੇ ਰਹਾਂਗੇ। Thank you.
ਕੀ ਨਾਂ ਹੈ?
ਰੋਟੇਰੀਅਨ ਆਤਮਜੀਤ ਸਿੰਘ। ਮੈਂ ਰੋਟਰੀ ਕਲੱਬ ਲੁਧਿਆਣਾ ਨਾਰਥ ਵੱਲੋਂ ਅੱਜ ਇਹ ਗੁਰੂ ਨਾਨਕ ਦੇਵ ਜੀ ਦਾ 555 ਸਾਲ ਪ੍ਰਕਾਸ਼ ਉਤਸਵ ਦੀ ਖੁਸ਼ੀ 'ਚ ਇਹ ਕੀਰਤਨ ਦਰਬਾਰ ਹੋ ਰਿਹਾ। ਇਹਦੇ ਵਿੱਚ ਲੁਧਿਆਣਾ ਜ਼ੋਨ ਦੇ ਜਿੰਨੇ 10 ਕਲੱਬ ਹੈਗੇ ਆ, ਉਹ ਤੇ ਰੋਟਰੈਕਟ ਕਲੱਬਾਂ ਦੇ ਸਾਰੇ ਮੈਂਬਰ ਮਿਲ ਕੇ ਗੁਰਪੁਰਬ ਮਨਾ ਰਹੇ ਹਨ। ਅੱਜ ਦੇ ਇਸ ਮੌਕੇ ਉੱਤੇ ਜਿੱਥੇ ਸਾਡੇ ਕੋਲ ਕਮਿਸ਼ਨਰ ਸਾਹਿਬ ਮਿਸਟਰ ਸੇਖੋਂ ਹੁਣੇ ਆਏ ਹੋਏ ਨੇ, ਸਾਡੇ ਪਦਮ ਭੂਸ਼ਣ ਸਰਦਾਰਾ ਸਿੰਘ ਜੀ ਜੋਹਲ, ਜੋ ਕਿ ਸਾਡੇ ਕਲੱਬ ਦੇ ਫਾਊਂਡਰ ਮੈਂਬਰ ਵੀ ਹਨ, ਉਹ ਵੀ ਪੁੱਜੇ ਨੇ। ਇਸ ਤੋਂ ਇਲਾਵਾ ਸਾਡੇ ਡਿਸਟ੍ਰਿਕਟ ਗਵਰਨਰ ਡਾਕਟਰ PS Grover, ਜਿਹੜੇ ਕਿ ਰੋਟਰੀ ਡਿਸਟ੍ਰਿਕਟ 3070 ਤੋਂ, ਉਹ ਵੀ ਅੰਮ੍ਰਿਤਸਰ ਤੋਂ ਸਾਡੇ ਕੋਲ ਉਚੇਚੇ ਤੌਰ ਤੇ ਆ ਰਹੇ ਨੇ। ਬੇਸਿਕਲੀ ਅਸੀਂ ਇਸ ਜਗ੍ਹਾ ਦੇ ਉੱਤੇ ਇੱਕ rotary north senior citizen home ਬਣਾ ਰਹੇ ਹਾਂ, ਜਿਹੜਾ ਕਿ ਸਾਡਾ ਇੱਕ ਮਨੁੱਖਤਾ ਦੇ ਪ੍ਰਤੀ ਬਹੁਤ ਵੱਡਾ ਪ੍ਰੋਜੈਕਟ ਹੈ, ਜਿਸ ਪ੍ਰੋਜੈਕਟ ਵਿੱਚ ਸੀਨੀਅਰ ਸਿਟੀਜ਼ਨਸ ਲਈ ਆਉਣ ਵਾਲੇ ਸਮੇਂ ਵਿੱਚ ਜਿੱਥੇ hospital, physiotherapy centre, then recreation centre, library, ਇਹ ਸਾਡਾ ਮੇਨ ਉਦੇਸ਼ ਹੈ। ਔਰ ਸਾਰੇ ਕਲੱਬ ਮਿਲ ਕੇ ਅੱਜ ਆਈਆਂ ਸੰਗਤਾਂ ਦਾ ਸਵਾਗਤ ਕਰ ਰਹੇ ਹਨ ਤੇ ਧੰਨਵਾਦ ਕਰ ਰਹੇ ਹਨ।
ਮੈਂ ਰੋਟੇਰੀਅਨ ਪ੍ਰਿਤਪਾਲ ਸਿੰਘ ਦਿਓਲ, ਅੱਜ ਰੋਟਰੀ ਕਲੱਬ ਲੁਧਿਆਣਾ ਦੇ ਜਿੰਨੇ ਵੀ ਰੋਟਰੀ ਕਲੱਬ ਨੇ, ਉਹਨਾਂ ਵੱਲੋਂ ਇਕੱਠੇ ਹੋ ਕੇ ਸਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ 555ਵਾਂ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ। ਉਸ ਖੁਸ਼ੀ ਵਿੱਚ ਮੈਂ ਸਾਰੇ ਲੁਧਿਆਣਾ ਨਿਵਾਸੀਆਂ ਨੂੰ ਔਰ ਸਾਰੇ ਕਲੱਬ ਦੇ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਇਹ ਉਪਰਾਲਾ ਕੀਤਾ ਕਿ ਗੁਰੂ ਨਾਨਕ ਦੇਵ ਜੀ ਦਾ ਯਾਦ ਕੀਤੀ ਅਸੀਂ ਉਹਨਾਂ ਨੂੰ ਔਰ ਉਹਨਾਂ ਦਾ ਪ੍ਰਕਾਸ਼ ਉਤਸਵ ਮਨਾ ਰਹੇ ਹਾਂ। ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਬਾਬੇ ਨਾਨਕ ਦੀ ਸਿੱਖਿਆਵਾਂ ਤੇ ਚੱਲਦੇ ਹੋਏ ਆਪਸੀ ਭਾਈਚਾਰਾ ਬਣਾ ਕੇ ਰੱਖੀਏ ਔਰ ਆਪਣੇ ਕਿਰਤ ਕਰੀਏ, ਦਸਾਂ ਨਹੁੰਆਂ ਦੀ ਕਿਰਤ ਕਰੀਏ ਔਰ ਵੰਡ ਛਕੀਏ। ਇਸ ਮੌਕੇ ਤੇ ਮੈਂ ਸਾਰੇ ਲੁਧਿਆਣਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਸਾਰ ਭਰ ਦੀਆਂ ਸਭ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 555ਵੇਂ ਆਗਮਨ ਪੁਰਬ ਦੀਆਂ ਲੱਖ ਲੱਖ, ਲੱਖ ਲੱਖ ਵਧਾਈਆਂ ਜੀ। ਅੱਜ ਅਸੀਂ ਰੋਟਰੀ ਕਲੱਬ ਲੁਧਿਆਣਾ ਜ਼ੋਨ ਦੇ ਵੱਲੋਂ ਇੱਥੇ ਰੋਟਰੀ ਕਲੱਬ ਲੁਧਿਆਣਾ north senior citizen home ਦੇ ਵਿੱਚ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇੱਥੇ ਸਮਾਗਮ ਅੱਜ ਆਯੋਜਿਤ ਕੀਤਾ ਗਿਆ ਹੈ, ਜਿਸ ਵਿੱਚ ਸਾਡੇ ਰੋਟਰੀ ਦੇ ਬਹੁਤ ਸਾਰੇ ਮੈਂਬਰਾਂ ਜੋ ਪੰਜਾਬ ਤੋਂ ਅਤੇ ਬਾਹਰੋਂ ਵੀ ਇੱਥੇ ਆ ਰਹੇ ਹਨ। ਸਭ ਸੰਗਤਾਂ ਨੂੰ ਇੱਕ ਵਾਰ ਫਿਰ ਅਸੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਅਤੇ ਸਭ ਸੰਗਤਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜੋ ਇਸ ਵਿਸ਼ਵ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਇੱਕ ਪਿਆਰ ਅਤੇ ਹਲੀਮੀ ਦੀ ਜੋ ਲਹਿਰ ਚਲਾਈ ਸੀ, ਸਭਨਾਂ ਨੂੰ ਆਪਣੇ ਕਲਾਵੇ ਵਿੱਚ ਲਿਆ ਸੀ, ਕਿਸੇ ਵੀ ਜਾਤ ਪਾਤ ਦਾ ਭੇਦਭਾਵ ਨਾ ਰੱਖਦੇ ਹੋਏ ਸਭਨਾਂ ਨੂੰ ਇੱਕ ਇੱਕ ਪਰਮਾਤਮਾ ਦੇ ਨਾਲ ਜੋੜਿਆ, ਤਾਂ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਅਸੀਂ ਆਪਸੀ ਵੈਰ ਭਾਵ, ਭੇਦ ਭਾਵ ਖਤਮ ਕਰਦੇ ਹੋਏ ਗੁਰੂ ਨਾਨਕ ਸਾਹਿਬ ਜੀ ਦੀ ਸਿੱਖਿਆ ਤੇ ਚੱਲਦੇ ਆਪਸੀ ਪਿਆਰ ਅਤੇ ਹਲੀਮੀ ਦੇ ਨਾਲ ਜੀਵਨ ਜਿਉਣ ਦੀ ਜਾਚ ਸਿੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਰੋਟੇਰੀਅਨ ਵਿਕਾਸ ਗੋਇਲ, ਮੈਂ ਰੋਟਰੀ ਕਲੱਬ ਸੀਨੀਅਰ ਸਿਟੀਜ਼ਨ home ਤੋਂ ਇੱਕ ਮੈਂਬਰ ਹਾਂ। ਆਉਣ ਵਾਲੇ ਨਵੇਂ ਸਾਲ 'ਚ ਮੈਂ ਪ੍ਰੈਜ਼ੀਡੈਂਟ ਹੋਵਾਂਗਾ, ਜੋ ਕਿ ਮੈਨੂੰ ਟੀਮ ਨੇ ਨਵੇਂ ਸਾਲ ਵਾਸਤੇ ਚੁਣਿਆ ਹੈਗਾ। ਅਸੀਂ ਅੱਜ ਗੁਰਪੁਰਬ ਦੇ ਨਿਮਿਤ ਪ੍ਰੋਗਰਾਮ ਰੱਖਿਆ ਇੱਥੇ ਤੇ ਆਪਣੇ ਸੀਨੀਅਰ ਸਿਟੀਜ਼ਨ ਹੋਮ 'ਚ ਸਾਡਾ ਇਹ ਜਿਹੜਾ ਪਹਿਲਾ ਪ੍ਰੋਗਰਾਮ ਹੈਗਾ ਤੇ ਸਾਡੀ ਇਹ ਸੀਨੀਅਰ ਸਿਟੀਜ਼ਨ ਹੋਮ ਦੀ ਜਿਹੜੀ ਬਿਲਡਿੰਗ ਉਸਾਰੀ ਹੋ ਰਹੀ ਹੈ ਤੇ ਅਸੀਂ ਇਹਦੇ ਵਾਸਤੇ ਲੋਕਾਂ ਨੂੰ, ਮਤਲਬ ਸਾਡੇ ਨਾਲ ਜਿਹੜੇ ਬੰਦੇ ਹੈਗੇ ਨੇ, ਮੈਂ ਅਪੀਲ ਕਰਦਾ ਸਾਡੇ ਨਾਲ ਮਹੱਲਾ ਵਾਸੀ ਵੀ ਸਾਡਾ ਸਪੋਰਟ ਕਰਨ, ਹੋਰ ਵੀ ਜਿਹੜੇ ਹੈਗੇ ਨੇ। ਅਸੀਂ ਇਹ ਜਿਹੜਾ ਸੀਨੀਅਰ ਸਿਟੀਜ਼ਨ ਹੋਮ ਹੈ, ਲੋਕਾਂ ਦੀ ਭਲਾਈ ਵਾਸਤੇ, ਲੋਕਾਂ ਵਾਸਤੇ ਸਾਰਾ ਇਹ ਉਸਾਰੀ ਕਰ ਰਹੇ ਹੈਗੇ ਆ ਤੇ ਉਹਦੇ ਨਿਮਿਤ ਹੀ ਅਸੀਂ ਪ੍ਰੋਗਰਾਮ ਰੱਖਿਆ ਹੈਗਾ। ਤੇ ਲੋਕਾਂ ਨੂੰ ਅਪੀਲ ਹੈ, ਸਾਰੇ ਜਿਹੜੇ ਹੈਗੇ ਨੇ, ਗੁਰੂ ਨਾਨਕ ਪਰਬ ਜਿਹੜਾ ਅਸੀਂ ਮਨਾ ਰਹੇ ਹਾਂ, ਗੁਰੂ ਨਾਨਕ ਦੇਵ ਜੀ ਦਾ ਪਰਬ ਮਨਾ ਰਹੇ ਹਾਂ, ਉਹਦੇ ਵਿੱਚ ਸਾਡੇ ਨਾਲ ਸਾਡਾ ਸਾਥ ਦੇਣ।
ਲੁਧਿਆਣਾ ਵਾਸੀਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਵਿਸ਼ਾਲ ਬਾਰੀ, ਲੁਧਿਆਣਾ ਨਾਰਥ ਰੋਟਰੀ ਕਲੱਬ ਤੋਂ।
ਅੱਜ ਅਸੀਂ ਗੁਰੂ ਨਾਨਕ ਦੇਵ ਜੀ ਦਾ 555ਵਾਂ ਜਨਮ ਦਿਹਾੜਾ ਮਨਾ ਰਹੇ ਹਾਂ ਔਰ ਇਹ ਪ੍ਰਮਾਤਮਾ ਦੀ ਅਸੀਮ ਕਿਰਪਾ ਹੈਗੀ ਹੈ, ਅਸੀਮ ਬਖਸ਼ਿਸ਼ ਹੈ ਕਿ ਉਹਨਾਂ ਨੇ ਅੱਜ ਆਪਣੇ ਖੁਦ ਇਸ ਕੰਮ ਦੇ ਵਿੱਚ ਪੈ ਕੇ ਇਹ ਸਾਡੇ ਤੋਂ ਉਹਨਾਂ ਨੇ ਉਪਰਾਲਾ ਕਰਾਇਆ ਹੈ। ਸਾਰੀ ਸੰਗਤ ਅੱਜ ਪ੍ਰਮਾਤਮਾ ਦੇ ਨਾਮ ਦਾ ਆਨੰਦ ਮਾਣ ਰਹੀ ਹੈ, ਸਰਵਣ ਕਰ ਰਹੀ ਹੈ ਉਹਨਾਂ ਦਾ ਨਾਮ ਔਰ ਅਸੀਂ ਵੀ ਦੁਆ ਕਰਦੇ ਹੈਗੇ ਹਾਂ ਕਿ ਜਿਹੜਾ ਆਉਣ ਵਾਲਾ ਵਕਤ ਹੈਗਾ, ਆਉਣ ਵਾਲੇ ਜਿਹੜੇ ਸਾਲ ਹੈਗੇ ਆ, ਇਹ ਸਾਡੇ ਖੁਸ਼ੀਆਂ ਭਰੇ ਚੜ੍ਹਨ। ਅੱਜ ਅਸੀਂ ਇੱਥੇ ਸੀਨੀਅਰ ਸਿਟੀਜ਼ਨ ਹੋਮ ਦੀ ਉਸਾਰੀ ਦੇ ਉੱਪਰ ਵੀ ਕੰਮ ਕਰ ਰਹੇ ਹਾਂ ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਰੋਟਰੀ ਕਲੱਬ ਇੱਕ ਇਸ ਤਰੀਕੇ ਦੀ ਸੰਸਥਾ ਹੈਗੀ ਹੈ ਜਿਹੜੀ ਸਮਾਜ ਦੇ ਉਥਾਨ ਦੇ ਲਈ, ਸਮਾਜ ਭਲਾਈ ਦੇ ਬਹੁਤ ਕਾਰਜ ਕਰਦੀ ਹੈ। ਤੋ ਇਹ ਵੀ ਸਾਡਾ ਇੱਕ ਬਹੁਤ ਵੱਡਾ ਉਪਰਾਲਾ ਹੈ ਔਰ ਮੈਂ ਚਾਹਾਂਗਾ ਕਿ ਲੁਧਿਆਣੇ ਨਿਵਾਸੀ ਜਿਹੜੇ ਹੈਗੇ ਆ, ਉਹ ਵੀ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ, ਪਰਮਾਤਮਾ ਨਾਮ ਸਿਮਰਨ ਕਰਨ ਤੇ ਆਪਣਾ ਜੋ ਯੋਗਦਾਨ ਉਹ ਕਿਸੇ ਸੁਚੱਜੀ ਜਗ੍ਹਾ ਤੇ ਪਾ ਸਕਦੇ ਆ, ਉੱਥੇ ਆਪਣਾ ਯੋਗਦਾਨ ਜ਼ਰੂਰ ਪਾਉਣ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਅੱਜ ਰੋਟਰੀ ਕਲੱਬ ਲੁਧਿਆਣਾ ਨਾਰਥ ਨੇ ਗੁਰੂ ਦਾ ਆਸਰਾ ਲਿਆ, ਆਪਣੀ ਨਵੀਂ ਬਣਾਈ ਬਿਲਡਿੰਗ ਦੇ ਵਿੱਚ ਗੁਰਪੁਰਬ ਮਨਾਇਆ ਹੈ ਔਰ ਆਸ਼ੀਰਵਾਦ ਲਈ ਹੈ। ਸੰਗਤਾਂ ਇਕੱਠੀਆਂ ਹੋਈਆਂ, ਕੀਰਤਨ ਹੋਇਆ, ਵਿਚਾਰ ਵਟਾਂਦਰੇ ਹੋਏ ਔਰ ਸੰਗਤਾਂ ਨੂੰ ਲੰਗਰ ਛਕਾਇਆ, ਉਸ ਪਰੰਪਰਾ ਨੂੰ ਕਾਇਮ ਰੱਖਿਆ ਜੋ ਬਾਬੇ ਨਾਨਕ ਨੇ ਪਾਈ ਸੀ। ਸੋ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਮੈਂ ਇਹ 'ਚ ਪਾਰਟਿਸਿਪੇਟ ਕੀਤਾ ਔਰ ਸੰਗਤਾਂ ਦੇ ਦਰਸ਼ਨ ਕੀਤੇ। Thank you.